ਹੈ ਕਰਨੀ ਨਾਮਾ ਜੋ ਮੱਕੇ ਵਿੱਚ ਕਾਜੀ ਰੁਕਨਦੀਨ ਨਾਲ ਹੋਇਆ। ਨਾਨਕ ਆਖੇ ਰੁਕਨਦੀਨ ਸੱਚਾ ਸੁਣੋ ਜਵਾਬ, ਪੜਾ ਸੁਣਿਆ ਜੋ ਪ੍ਰੀਤ ਕਰ ਛੁੱਟੈ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ, ਔਰੰਗਜ਼ੇਬ ਪਾਤਸ਼ਾਹ ਸਿਉ ਜੁੱਧ ਕਰੂੰ ਬਹੁ ਬਾਰ। ਟੁੱਪਲ ਆਪਣਾ ਦੇ ਕੇ ਭੇਜ ਦਿਆਂਗਾ ਸਿੰਘ। ਦੇਖ ਉਹਨਾਂ ਨੂੰ ਬੋਲ ਸੀ ਪਾਤਸ਼ਾਹ ਔਰੰਗ, ਦੇਖ ਉਹਨਾਂ ਵੱਲ ਘੱਟ ਸੀ ਭੂਲ ਗਨ ਫੰਦ। ਆਗੇ ਪੈਦਾ ਕਿਉਂ ਕੀਓ ਭਲਾ ਨ ਕਿਉ ਗੋਬਿੰਦ, ਅਲੋਪ ਹੋਵਾਂਗਾ ਰਾਜ ਦੇ ਮਨ ਥਾਪੋ ਗੋਬਿੰਦ ਬਚਨ ਪਾਨ ਨਹੀਂ ਸਕਾਂਗੇ। ਬਹੁਤ ਪੜਾਇ ਕੋ ਜੰਗ ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ। ਬਰਨ ਚਾਰ ਕਾ ਇੱਕ ਰੂਪ ਦੇਖ ਕਰੂ ਮੈਂ ਆਪ, ਮਾਝੇ ਵਿੱਚ ਹੋਸਨੀ ਲੁੱਟਾਂਗੇ ਲਾਹੌਰ। ਪੋਠੋਹਾਰ ਕੋ ਸੋਧ ਕੇ ਫਿਰ ਲੇਵੇਂਗੇ ਪਿਸ਼ੌਰ। ਚੌਂਕੀ ਅਟਕ ਬਹਾਲ ਕੇ ਖੋਲੇ ਖੈਬਰ ਤੰਗ, ਜਲਾਲਾਬਾਦ ਕੋ ਜੀਤ ਕੇ ਕਾਬਲ ਹੋਸੀ ਜੰਗ। ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੇਹ ਮੁਲਕ ਹਜ਼ਾਰਾ, ਸੋਧ ਕੇ ਕੰਧਾਰ ਕੂਚ ਕਰੇ ਬਲਖ ਬੁਖਾਰਾ, ਸਾਧ ਕੇ ਫਿਰ ਲੇਵੇ ਸਿੰਧ ਬਲੋਚ। उन मुल्कों को जीत के जब्त करें सब लोग, मक्का मदीना रूम को मरहट्टा भील फरंग। दक्षिण पूर्व हिंद के जीत करेंगे जंग, दिल्ली तख्त पर बहेगी आप गुरु की फौज। छतर चलेगा सीस पर बड़ी करेगी मौज, ਉਹਦੇ ਅਸਤ ਲੋ ਹਮੀ ਹੈ ਅਵਰ ਨ ਰਹਿਸੀ ਕੋਏ। ਸੱਚੇ ਸਾਹਿਬ ਦੇ ਰਾਜ ਵਿੱਚ ਸਤਜੁਗ ਹੋਸੀ ਆਨ, ਆਗਿਆ ਚਲੇ ਪੰਥ ਦੀ ਖਾਏ ਨਾ ਜਮ ਕੀ ਬਾਨ। ਫੌਜ ਫਿਰੇ ਅਕਾਲ ਦੀ ਮਕੜੀ ਨਿਆਈ ਹੋਏ, ਨੀਲਾ ਬਾਨਾ ਪਹਿਰ ਕੇ ਅਵਰ ਨਾ ਦਿਸੇ ਕੋਏ। ਸੁਨੋ ਕਾਜੀ ਰੁਕਨਦੀਨ ਸਿੰਘ ਕਰੇਂਗੇ ਰਾਜ, ਮਲੇਛ ਸੇਖ ਖਪ ਜਾਏਂਗੇ ਪੀਰ ਮਰੀਦ ਸੁਹਾਗ। ਏਕੋ ਨਾਮ ਸਭ ਜਪੈਂਗੇ ਤਾਂ ਵੇਖਣ ਆਵੈ ਆਪ, ਬੇਈਮਾਨ ਕਸ਼ੂਮਤੀ ਦੇਖ ਨਾ ਸਕੇ ਪ੍ਰਤਾਪ। ਰਈਅਤ ਹੋਏ ਸਭ ਮਿਲੇਂਗੀ ਸੂਬੇ ਥਾਪੇ ਆਪ, ਧਰਤੀ ਦੇਵੇ ਅੰਨ ਧਨ ਪਰਬਤ ਦੇਂਗੇ ਲਾਲ। ਮੇਵੇ ਸਭ ਤਰ ਦੇਂਗੇ ਵੇਖੇ ਆਪ ਅਕਾਲ, ਵਾਹਿਗੁਰੂ ਸਭ ਜਪੈਂਗੇ ਮੁਕਤ ਆਪਣੀ ਜਾਨ। ਧਰਮਸ਼ਾਲ ਬਹੁ ਹੋਏਗੀ ਛਪੈ ਮਸੀਤ ਕੁਰਾਨ, ਪ੍ਰਗਟ ਹੋਏ ਆਪ ਪ੍ਰਭੂ ਹਰਮੰਦਰ ਮੇ ਆਏ, ਨਾਮ ਕਹਾਵੈ ਵਾਹਿਗੁਰੂ ਸਿੰਘ ਮਿਲੇ ਤਬ ਧਾਏ। ਸੱਚਾ ਪੁਰਖ ਅਖਾਏ ਕਿਆ ਦਿੱਲੀ ਬੈਠਾ ਆਏ, ਪਾਤਸ਼ਾਹੀ ਸੁਖ ਸਿਉ ਕਰੇ ਵੈਰੀ ਰਹਿ ਨਾ ਕਾਏ। ਜਿੱਧਰ ਦੇਖੇ ਖਾਲਸਾ ਕੰਪੇ ਚੌਦਾਂ ਲੋਏ, ਚੌਦਾਂ ਸਹੰਸਰ ਬਰਖ ਲਗ ਰਾਜ ਐਸਾ ਹੀ ਹੋਏ। ਮਾਇਆ ਇਕੱਠੀ ਕਰਕੇ ਦੇਹੋਂ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਨਾਨਕ ਆਖੀ ਰੁਕਨਦੀਨ ਇਹ ਵਰਤੇਗੀ ਰੀਤ, ਕਰਨੀ ਨਾਮਾ ਜੋ ਪੜੇ ਵਧੇ ਸਾਹਿਬ ਸੋ ਪ੍ਰੀਤ। ਦੋਹੀ ਫਿਰ ਅਕਾਲ ਦੀ ਨਿੰਦਕ ਟਿਕੇ ਨ ਕੋਏ, ਬਨ ਪਰਬਤ ਸਭ ਭਜੇਂਗੇ ਤਰੇ ਜਗਤ ਮੇ ਜੋਏ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।